ਸੋ ਮਹਾਰਾਜ ਸ਼ੇਰ ਸਿੰਘ
ਕੀ ਕਹਿੰਦਾ ਨੇਕਲੰਕ? ਅੰਤ ਸ਼ੇਰ ਸਿੰਘ ਦਾ ਸਰੀਰ ਹੋਣਾ ਨਾਸ,
ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਅੰਤ ਸ਼ੇਰ ਸਿੰਘ ਦਾ ਸਰੀਰ ਹੋਣਾ ਨਾਸ। ਅੰਤ ਜਿਹੜਾ ਮੈਂ ਸਰੀਰ, ਧਿਆਨ ਦਿਓ, ਜਿਹੜਾ ਮੈਂ ਸਰੀਰ ਪਹਿਲੋਂ ਤਿਆਰ ਕਰਨਾ ਹੈ ਉਹ ਨਾਸ ਹੋ ਜਾਵੇਗਾ, ਉਹ ਨਹੀਂ ਰਵੇਗਾ ਸਰੀਰ। ਲੋਕ ਮਾਤ ਰਹਿਣ ਕੋਈ ਨਾ ਪਾਇਆ। ਇਹ ਤੇ ਲੋਕ ਮਾਤ ਇਹੋ ਹੀ ਹੈ, ਤੇ ਇਹਨਾਂ ਸ਼ਬਦਾਂ ਨੂੰ ਵਿਚਾਰ ਲਓ ਨੇਕਲੰਕ ਤੇ ਜੇ ਹੋਰ ਆ ਕੋਈ ਤਾਂ ਉਹ ਗੱਲ ਕੋਈ। ਲੋਕ ਮਾਤ ਰਹਿਣ ਕੋਈ ਨਾ ਪਾਈਆ, ਇਸ ਮ੍ਰਿਤੂ ਲੋਕ ਵਿੱਚ ਨਹੀਂ ਦਿਸੇਗਾ। ਕੀ ਕਹਿੰਦਾ ਨੇਕਲੰਕ? ਇਸ ਮ੍ਰਿਤੂ ਲੋਕ ਵਿੱਚ ਨਹੀਂ ਦਿਸੇਗਾ, ਉਹ ਨਹੀਂ ਦਿਸੇਗਾ ਸਰੀਰ। ਲੋਕ ਮਾਤ ਰਹਿਣ ਕੋਈ ਨਾ ਪਾਈਆ, ਇਸ ਮ੍ਰਿਤੂ ਲੋਕ ਵਿੱਚ ਨਹੀਂ ਦਿਸੇਗਾ। ਦਾਸ ਬੇਨਤੀ ਕਰਦਾ ਹੈ, ਜਿਹੜੇ ਗੁਰਮੁਖ ਕਹਿੰਦੇ ਨੇ ਦਿਖਾਉਣਾ ਹੈ, ਵਿਚਾਰ ਜਾਂਦੀ ਹੈ ਨਾ, ਜਿਹੜੇ ਗੁਰਮੁਖ ਕਹਿੰਦੇ ਨੇ ਦਿਖਾਉਣਾ ਹੈ, ਉਹ ਗੁਰਸਿੱਖ ਨੇਕਲੰਕ ਬਚਨਾਂ ਦਾ ਜਵਾਬ ਦੇਣ, ਆਪ ਦੇਣ, ਦੂਸਰੇ ਨੂੰ ਕੋਈ ਮਤਲਬ ਨਹੀਂ। ਨੇਕਲੰਕ ਨੂੰ ਜਵਾਬ ਦੇਣ ਕਿ ਕੀ ਕਰਨਾ ਹੈ। ਸੋ ਇਸੇ ਤਰ੍ਹਾਂ ਜਿਹੜੀ ਨਿਰਗੁਣ ਦੀ ਧਾਰ ਵਿੱਚ ਨਿਰੋਲ ਸੰਭਲ ਵਿੱਚ ਉਸ ਪ੍ਰਮਾਤਮਾ ਦੀ ਖੇਡ ਹੋਈ ਹੈ, ਉਹ ਸੰਭਲ ਸਰੀਰ ਬਾਰੇ ਉਹ ਪ੍ਰਮਾਤਮਾ ਨੇਕਲੰਕ ਕਹਿੰਦਾ ਹੈ। ਸੋ ਦਾਸ ਦੇ ਦਾਸ ਕੀ ਕਹਿੰਦਾ ਹੈ
ਫੇਵਰੇਟ ਬਾਣੀ ਹੈ।
ਉਹਦੇ ਬਾਰੇ ਸੁਣੋ, ਧਿਆਨ ਦਿਓ। ਪੰਜ ਜੇਠ ਹੋਏ ਨਛੱਤਰ ਔਰ ਪੰਜ ਜੇਠ ਦਾ ਸ਼ੁਭ ਦਿਹਾੜਾ ਹੋਵੇਗਾ। ਕੀ ਕਹਿੰਦਾ ਨੇਕਲੰਕ? ਸ਼ੁਭ ਦਿਹਾੜਾ ਹੋਵੇਗਾ, ਗ੍ਰਹਿ ਮਿਲੇ ਵਡਿਆਈ ਆ, ਔਰ ਫਿਰ ਮੈਂ ਮਾਨ ਵਡਿਆਈ ਦੇਵਾਂਗਾ। ਇਸ ਘਰ ਵਿੱਚ, ਇਸ ਘਰ ਵਿੱਚ ਮਾਨ ਵਡਿਆਈ ਮਿਲੇਗੀ। ਕਿਹੜੇ ਚ? ਸੰਭਲ ਚ। ਇਹ ਨੇਕਲੰਕ ਬਚਨ ਕਰ ਰਿਹਾ। ਸੱਚ ਤਨ ਹੋਵੇ ਗੰਮਾ ਰਤਨ, ਇੱਕ ਸੱਚਾ ਸਰੀਰ ਫਿਰ ਮਾਤ ਲੋਕ ਵਿੱਚ ਪ੍ਰਗਟ ਹੋਵੇਗਾ।
ਵਾਹ ਵਾਹ।
ਧਿਆਨ ਦਿਓ, ਕੌਣ ਕਹਿ ਰਿਹਾ? ਨੇਕਲੰਕ, ਜਿਹਨੂੰ ਆਪਾਂ ਮੰਨਦੇ ਆ ਕਿ ਨੇਕਲੰਕ ਨੂੰ ਮੰਨਦੇ ਆ, ਗੱਲ ਤੇ ਉਹ ਕਰ ਰਿਹਾ ਹੈ। ਇੱਕ ਸੱਚਾ ਸਰੀਰ ਫਿਰ ਮਾਤ ਲੋਕ ਵਿੱਚ ਪ੍ਰਗਟ ਹੋਵੇਗਾ ਜਿਹੜਾ ਅਨਮੁੱਲਾ ਹੋਵੇਗਾ।
ਵਾਹ ਵਾਹ।
ਇਸ ਸਰੀਰ ਦੀ ਕੋਈ ਕੀਮਤ ਹੀ ਨਹੀਂ ਚੁਕਾ ਸਕਦਾ, ਪਾ ਹੀ ਨਹੀਂ ਸਕਦਾ। ਜਿਹੜਾ ਅਨਮੁੱਲਾ ਹੋਵੇਗਾ। ਇੱਕ ਸੱਚਾ ਸਰੀਰ ਫਿਰ ਮਾਤ ਲੋਕ ਵਿੱਚ ਪ੍ਰਗਟ ਹੋਏਗਾ ਜਿਹੜਾ ਅਨਮੁੱਲਾ ਹੋਵੇਗਾ, ਰਤ ਰਤਨ ਹੋਵੇਗਾ, ਹੀਰਾ ਹੋਵੇਗਾ। ਕੀ ਕਹਿੰਦਾ ਨੇਕਲੰਕ? ਹੀਰਾ ਹੋਵੇਗਾ ਇਹ ਸਰੀਰ। ਇਹਦੇ ਬਾਰੇ, ਸਰੀਰ ਬਾਰੇ ਕਿਸੇ ਨੇ ਵਿਚਾਰ ਹੀ ਨਹੀਂ ਕੀਤੀ ਕਿ ਗੱਲ ਕੀ ਹੈ, ਸਰੀਰ ਕਿਹੜਾ ਹੈ। ਹੋਵੇਗਾ ਜਿਹਦੀ ਕੀਮਤ ਨਾ ਕੋਈ ਚੁਕਾਈ ਆ, ਜਿਹਦਾ ਕੋਈ ਮੁੱਲ ਨਹੀਂ ਪਾ ਸਕੇਗਾ। ਸਤਿਗੁਰ ਸ਼ਬਦ ਨਾ ਹੋਵੇ ਵੱਖ ਇਹ ਸਰੀਰ ਚੋਂ। ਕੀ ਕਹਿੰਦਾ ਅਕਾਲ ਪੁਰਖ? ਸਤਿਗੁਰ ਸ਼ਬਦ ਨਾ ਹੋਵੇ ਵੱਖ। ਸਤਿਗੁਰ ਸ਼ਬਦ ਕਹਿੰਦਾ ਹੈ, ਮੇਰੀ ਧਾਰ ਵੀ ਤੇਥੋਂ ਕਦੀ ਵੱਖਰੀ ਨਹੀਂ ਹੋਵੇਗੀ। ਕੀ ਕਹਿੰਦਾ ਹੈ ਅਕਾਲ ਪੁਰਖ? ਸਤਿਗੁਰ ਸ਼ਬਦ ਕੀ ਕਹਿੰਦਾ ਹੈ? ਮੇਰੀ ਵੀ ਧਾਰ ਕਦੀ ਤੇਥੋਂ ਵੱਖਰੀ ਨਹੀਂ ਹੋਵੇਗੀ, ਮੈਂ ਵੀ ਸਦਾ ਤੇਰੇ ਵਿੱਚ ਰਵਾਂਗਾ। ਸੰਭਲ ਸੋਭਾ ਪਾਈਆ, ਤੇਰੇ ਸਰੀਰ ਨੂੰ ਸੰਭਲ ਕਰਕੇ ਪੁਕਾਰਿਆ ਜਾਵੇਗਾ। ਕਈ ਸਿੱਖ ਇਹ ਆਪਣੀ ਮਰਜ਼ੀ ਨਾਲ ਹੀ ਗੱਲ ਕਰ ਛੱਡਦੇ ਨੇ ਕਿ ਇਹ ਸਰੀਰ ਨਹੀਂ ਤੇ ਉਹ ਕਿਉਂ, ਜੇ ਉਹ ਸਰੀਰ ਨਹੀਂ ਤੇ ਇਹ ਕਿਉਂ, ਆਪਣੇ ਮਨ ਮਤ ਨਾਲ ਗੱਲ ਕਰ ਛੱਡਦੇ ਨੇ। ਪਰ ਨੇਕਲੰਕ ਕਹਿੰਦਾ ਪਿਆ, ਤੇਰੇ ਸਰੀਰ ਨੂੰ ਸੰਭਲ ਕਰਕੇ ਪੁਕਾਰਿਆ ਜਾਵੇਗਾ ਤੇ ਬੜਾ, ਕੀ ਕਹਿੰਦਾ ਹੈ, ਬੜਾ ਸੰਸਾਰ ਦੇ ਵਿੱਚ ਉਤਮ ਤੇ ਸ੍ਰੇਸ਼ਟ ਤੇ ਸੁਭਾਏ ਮਾਨ ਹੋਵੇਗਾ। ਕੀ ਕਰਨਗੇ ਇੱਥੇ? ਆਪਣੀ ਮਨ ਮਤ ਚੱਲੇਗੀ ਕਿਸੇ ਦੀ? ਨਹੀਂ ਚੱਲੇਗੀ। ਸੁਭਾਏ ਮਾਨ ਹੋਵੇਗਾ। ਸੋ ਇਹ ਸੰਭਲ ਸਰੀਰ ਦੇ ਬਾਰੇ ਉਹ ਪ੍ਰਮਾਤਮਾ ਨੇਕਲੰਕ ਕਹਿੰਦੇ ਨੇ ਕਿ ਇਹ ਸੰਭਲ ਸਰੀਰ ਇਸ ਮਾਤ ਵਿੱਚ ਬੜਾ ਉਤਮ ਤੇ ਸ੍ਰਿਸ਼ਟ ਤੇ ਸੁਭਾਇਮਾਨ ਹੋਵੇਗਾ। ਇਹ ਸੰਭਲ ਸਰੀਰ ਵਿੱਚ ਇਸ ਮਾਤ ਲੋਕ ਵਿੱਚ ਬੜਾ ਉੱਚਾ ਤੇ ਸੁੱਚਾ ਅਨਮੁੱਲਾ ਰਤਨ ਹੋਵੇਗਾ, ਹੀਰਾ ਹੋਵੇਗਾ। ਉਹ ਪ੍ਰਮਾਤਮਾ ਨੇਕਲੰਕ ਮਹਾਰਾਜ ਸ਼ੇਰ ਸਿੰਘ ਸਰੀਰ ਬਾਰੇ ਕੀ ਹੁਕਮ ਦਿੰਦੇ ਨੇ, ਧਿਆਨ ਦਿਓ। ਹੁਣ ਮਹਾਰਾਜ ਸ਼ੇਰ ਸਿੰਘ ਦੇ ਸਰੀਰ ਬਾਰੇ ਉਹ ਪ੍ਰਮਾਤਮਾ ਨੇਕਲੰਕ ਜਿਹੜਾ ਕੀ ਹੁਕਮ ਦੇ ਰਿਹਾ ਹੈ? ਮਹਾਰਾਜ ਪੂਰਨ ਸਿੰਘ ਬਾਰੇ ਨੇ ਦੇ ਦਿੱਤਾ, ਸੁਣ ਲਿਆ ਤੁਹਾਂ, ਹੁਣ ਉਹਦੇ ਬਾਰੇ ਹੁਕਮ ਸੁਣੋ।
ਇਹ ਮਹਾਰਾਜ ਦਾ ਸਰੀਰ ਇਸ ਮ੍ਰਿਤੂ ਲੋਕ ਵਿੱਚ ਨਹੀਂ ਦਿਸੇਗਾ। ਕਿਸੇ ਬੰਦੇ ਦੇ ਆਖੇ ਥੋੜਾ ਦਿਸੇਗਾ, ਨਹੀਂ ਗੱਲ ਬਣਨੀ। ਇਹ ਮਹਾਰਾਜ ਸ਼ੇਰ ਸਿੰਘ ਦਾ ਸਰੀਰ ਇਸ ਮ੍ਰਿਤੂ ਲੋਕ ਵਿੱਚ ਨਹੀਂ ਦਿਸੇਗਾ। ਇਹ ਸਾਰੇ ਸੰਸਾਰ ਵਿੱਚ ਇਹਨਾਂ ਸ਼ਬਦਾਂ ਨੂੰ ਸੰਸਾਰ ਨੇ ਪੜ੍ਹਨਾ ਹੈ। ਜਦੋਂ ਸੰਸਾਰ ਨੇ ਪੜ੍ਹਿਆ।